ਤਾਂ ਇਉਂ ਪੰਜੇ ਸਿੱਖ ਜਿਹੜੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਗਏ ਸਨ, ਉਹ ਮਹਾਰਾਜ ਜੀ ਦੇ ਆਲੇ ਦੁਆਲੇ
ਸਤਿਗੁਰ ਤਨ ਤਿਸ ਕਾਲ।
ਤਾਂ ਮਹਾਰਾਜ ਜੀ ਦੇ ਆਲੇ ਦੁਆਲੇ ਤੇ ਸਮੇਂ ਖੜੇ ਹਨ।
ਮੰਦ ਮੰਦ ਰੋਦਤ ਅਦਕ।
ਤਾਂ ਹੁਣ ਉਹ ਧਰਤੀ ਦੀ ਗੱਲ ਦੱਸਦੇ ਆ, ਉਹ ਤਾਂ ਆਕਾਸ਼ ਮੰਡਲ ਦੀ ਤਾਂ ਦੱਸ ਦਿੱਤਾ ਨਾ ਵੀ ਮਹਾਰਾਜ ਜੀ ਦੇਵਤਿਆਂ ਦੇ ਨਾਲ ਸੱਚਖੰਡ ਚਲੇ ਗਏ। ਹੁਣ ਸਰੀਰ ਦੀ ਗੱਲ ਦੱਸਦੇ ਵੀ ਸਰੀਰ ਦੀ ਕਿਰਿਆ ਕੀ ਹੋਈ। ਤਾਂ ਕਹਿੰਦੇ ਮਹਾਰਾਜ ਜੀ ਸਰੀਰ ਛੱਡ ਗਏ ਤੇ ਪੰਜੇ ਸਿੱਖ ਸਨ ਤੇ ਮਹਾਰਾਜ ਜੀ ਨੇ ਸਰੀਰ ਤਿਆਗਿਆ ਤੇ ਉਹ ਰੋਣ ਲੱਗੇ ਹਨ।
ਸੰਕਟ ਪਾਏ ਕਰਾਲ।
ਤੇ ਸਾਡੇ ਗੁਰੂ ਨੇ ਸਰੀਰ ਤਿਆਗ ਦਿੱਤਾ, ਇਹ ਤੋਂ ਵੱਡਾ ਦੁੱਖ ਕੀ ਹੋ ਸਕਦਾ ਹੈ?
ਚੌਪਈ ਕਹਿ ਜੇਠਾ ਵਡਹੰਸਾ ਗਾਵੋ।
ਤਾਂ ਭਾਈ ਜੇਠਾ ਜੀ ਨੇ ਆਖਿਆ, ਭਾਈ ਮਹਾਰਾਜ ਜੀ ਨੇ ਆਖਿਆ ਸੀ ਰੋਣਾ ਨਹੀਂ, ਰੋਣਾ ਕਾਹਦੇ ਵਾਸਤੇ ਹੈ? ਮਹਾਰਾਜ ਜੀ ਨੇ ਆਖਿਆ ਸੀ ਬਾਣੀ ਦਾ ਸਹਾਰਾ ਲੈਣਾ। ਇਹ ਰਾਗੀ ਜੀ ਆਪਣੇ ਕੋਲੇ ਹਨ ਤੇ ਉਹਨਾਂ ਨੂੰ ਕਹਿਣ ਲੱਗੇ, ਮਹਾਰਾਜ ਵਡਹੰਸ ਰਾਗ ਗਾ ਕਰਕੇ ਸੁਣਾਉਣਾ ਕਰੋ।
ਗੁਰ ਪਰ ਲੋਕ ਪਾ ਸ਼ਬਦ ਸੁਨਾਵੋ।
ਮਹਾਰਾਜ ਜੀ ਨੇ ਤਾਂ ਸੱਚਖੰਡ ਜਿਹੜਾ ਹੈ ਜਾਣਾ ਕੀਤਾ ਹੈ।
ਕਾਰਾ ਗ੍ਰਹਿ ਥਲ ਪਾਪੀ ਬੈਸੇ।
ਤਾਂ ਉਧਰ ਪਾਪੀ ਚੰਦੂ ਉਹ ਕੈਦ ਵਾਲੀ ਥਾਂ ਤੇ ਬੈਠਾ ਹੈ।
ਪੰਥ ਪ੍ਰਤੀਖਨ ਆਏ ਨ ਕੈਸੇ।
ਤਾਂ ਉਡੀਕ ਕਰ ਰਿਹਾ ਵੀ ਅਜੇ ਤੱਕ ਮਹਾਰਾਜ ਵਾਪਸ ਨਹੀਂ ਆਏ ਹਨ।
ਬੜੀ ਦੇਰ ਲਾਗੀ ਨਹਿ ਆਏ।
ਬੜਾ ਸਮਾਂ ਲੱਗ ਗਿਆ, ਅਜੇ ਤੱਕ ਮੁੜੇ ਨਹੀਂ ਹਨ।
ਕਹਾਂ ਭਈ ਗਤ ਲਖੀ ਨ ਜਾਏ।
ਕੀ ਗੱਲ ਬਣੀ ਤੇ ਜਾਣਿਆ ਨਹੀਂ ਜਾਂਦਾ ਹੈ।
ਇਤਨੇ ਮਹਿ ਉਤਾਵਲਤਾ ਆਵਾ।
ਤਾਂ ਬੈਠਿਆ ਨਹੀਂ ਗਿਆ ਤੇ ਉੱਥੋਂ ਚੱਲ ਕੇ ਆਇਆ ਹੈ।
ਸੇਵਕ ਸੰਗ ਕਿਤੇ ਕਰ ਲਾਵਾ।
ਤਾਂ ਜਦੋਂ ਵੇਖਿਆ ਤੇ ਜਿਹੜੇ ਮਹਾਰਾਜ ਜੀ ਦੇ ਸਿੱਖ ਸਨ ਤੇ ਰੋ ਰਹੇ ਸਨ,
ਪੂਰਨ ਆਏ ਤੀਰ ਪਰ ਹੇਰੇ।
ਤਾਂ ਛੇਤੀ ਦੇ ਨਾਲ ਕਿਨਾਰੇ ਤੇ ਆਇਆ ਹੈ।
ਪਰੇ ਚਾਦਰੇ ਤਾਨ ਵਡੇਰੇ।
ਵੇਖਿਆ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਥੱਲੇ ਪਏ ਆ ਤੇ ਸਰੀਰ ਤੇ ਚਾਦਰਾ ਲਿਆ ਹੋਇਆ ਹੈ।
ਬਹੁ ਦਿਨ ਭਏ ਨਾ ਸੁਪਤਨ ਦੀਨ।
ਤਾਂ ਜਾਣ ਲਿਆ ਵੀ ਬਹੁਤ ਦਿਨ ਹੋ ਗਏ ਸੁੱਤੇ ਨਹੀਂ ਸਨ।
ਸਹਿ ਸਬਰ ਕੋ ਨਿਦਰਾ ਕੀਨ।
ਤਾਂ ਹੁਣ ਮੌਕਾ ਪਾ ਕੇ ਸੌਂ ਗਏ ਹਨ।
ਅਬ ਸੂਦੋ ਪਾਮਾਨ ਹੈ ਨਾਤਾ।
ਤਾਂ ਹੁਣ ਇਹਨਾਂ ਇਸ਼ਨਾਨ ਵੀ ਕਰ ਲਿਆ ਤੇ ਸਿੱਧੇ ਵੀ ਪਏ ਆ ਤੇ ਹੁਣ ਜਾਪ ਦਾ ਵੀ ਰਿਸ਼ਤਾ ਮੰਨ ਲੈਣਗੇ।
ਧਰਮ ਜਾਣਤੇ ਉਰ ਡਰ ਪਾਤਾ।
ਤਾਂ ਇੱਕ ਇਹ ਧਰਮ ਜਾਣ ਤੋਂ ਵੀ ਹੁਣ ਇਹਨਾਂ ਨੂੰ ਕਹੇ ਤੁਹਾਡਾ ਧਰਮ ਨਾਸ਼ ਕਰੂੰਗਾ, ਇਸ ਗੱਲੋਂ ਵੀ ਡਰਦੇ ਹਨ।
ਨਿਕਟ ਗਇਓ ਨਰ ਲਹੇ ਸਮੁਦਾਏ।
ਆਪਣੇ ਬੰਦਿਆਂ ਦੇ ਨਾਲ ਹੋ ਕਰਕੇ ਮਹਾਰਾਜ ਜੀ ਦੇ ਕੋਲੇ ਪਹੁੰਚ ਗਿਆ ਹੈ।
ਸੁਪਤ ਜਾਨ ਕਰ ਦੁਸ਼ਟ ਅਲਾਏ।
ਸੁੱਤਿਆਂ ਜਾਣ ਕੇ ਮਹਾਰਾਜ ਜੀ ਨੂੰ ਵੇਖ ਕੇ ਬੋਲਿਆ ਹੈ,
ਕਿਮ ਤੁਮ ਕੋ ਅਬ ਨਿਦਰਾ ਆਈ।
ਕਹਿੰਦਾ ਤੁਹਾਨੂੰ ਕਿਵੇਂ ਨੀਂਦ ਆ ਗਈ ਹੈ?
ਹੋਏ ਨਿਚਿੰਤ ਸੋਇਓ ਸੁਖ ਪਾਈ।
ਵੀ ਬੜਾ ਨਿਸ਼ਚਿੰਤ ਹੋ ਕੇ ਬੇਫਿਕਰਾ ਹੋ ਕੇ ਸੁੱਤਾ ਪਿਆ ਹੈ।
ਸੁਤਾ ਕੁਮਾਰੀ ਮੈਂ ਨਿਤ ਹੇਰੇ।
ਤਾਂ ਤੁਹਾਨੂੰ ਨਹੀਂ ਪਤਾ ਮੈਂ ਕੁਆਰੀ ਧੀ ਨੂੰ ਆਪਣੇ ਘਰੇ ਬੈਠੀ ਵੇਖਦਾ ਹਾਂ।
ਤਜੀ ਨੀਂਦ ਦਿਨ ਪਿਤੇ ਘਨੇਰੇ।
ਜਿੱਦੇ ਦਾ ਤੁਸੀਂ ਮੇਰੀ ਧੀ ਦੇ ਰਿਸ਼ਤੇ ਨੂੰ ਜਵਾਬ ਦਿੱਤਾ, ਮੇਰੀ ਤਾਂ ਨੀਂਦ ਉੱਡ ਗਈ ਹੈ।
ਤਬ ਵਿਧੀਏ ਬਹੁ ਰੋਏ ਸੁਨਾਇਓ।
ਤਾਂ ਜਦੋਂ ਇਹ ਇਉਂ ਬੋਲਿਆ ਮਹਾਰਾਜ ਜੀ ਨੂੰ, ਬਾਬਾ ਬਿਧੀ ਚੰਦ ਜੀ ਰੋਂਦੇ ਸਨ ਤੇ ਰੋਂਦਿਆਂ ਰੋਂਦਿਆਂ ਬੋਲੇ ਹਨ।
ਦੁਸ਼ਟ ਪਾਤਕੀ ਪਾਪ ਕਮਾਇਓ।
ਤਾਂ ਕਹਿੰਦੇ ਦੁਸ਼ਟਾ ਪਾਪੀਆ, ਤੂੰ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਦੇ ਤਾਈਂ ਇਹਨਾਂ ਨੂੰ ਇੰਨੀ ਸਜ਼ਾ ਦੇ ਕੇ ਤਾਂ ਇਹਨਾਂ ਨੂੰ ਮਾਰ ਦਿੱਤਾ ਤੇ ਵੱਡਾ ਪਾਪ ਕਮਾਇਆ ਹੈ।
ਤਬ ਸਿਰ ਚੜੇ ਦੋਸ ਬੜ ਦੈ ਕੈ,
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਤੇ ਤੂੰ ਵੱਡੇ ਵੱਡੇ ਦੋਸ਼ ਲਾਏ ਸਨ।
ਗਏ ਪਰ ਲੋਕ ਦੇਹ ਤਜ ਕੈ ਕੈ।
ਆ ਵੇਖ ਲੈਣ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸਰੀਰ ਛੱਡ ਕੇ ਸੱਚਖੰਡ ਚਲੇ ਗਏ ਹਨ।
ਕਰ ਕੂਕਰ ਕਰ ਕੂਰੋ ਮਨ ਮਾਰੇ ਹਤਿਆਰੇ,
ਤਾਂ ਝੂਠਿਆ ਤੂੰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਮਾਰ ਦਿੱਤਾ ਹੈ।
ਬਚੇ ਨਹੀਂ ਕਰ ਜਨਤ ਹਜ਼ਾਰੇ।
ਤਾਂ ਭਾਵੇਂ ਹੁਣ ਹਜ਼ਾਰਾਂ ਯਤਨ ਕਰ ਲੈ, ਹਜ਼ਾਰਾਂ ਤਰੀਕੇ ਅਪਣਾ ਲੈ, ਤੂੰ ਬਚੇਗਾ ਨਹੀਂ।
ਕਛ ਡਰ ਪਤ ਉਰ ਮਹਿ ਬਿਸਮਾਇਓ,
ਤਾਂ ਥੋੜਾ ਜਿਹਾ ਡਰਿਆ ਤੇ ਹੈਰਾਨ ਹੋ ਗਿਆ ਹੈ।
ਤਬ ਤਿਨ ਹਟ ਕਰ ਧਾਮ ਸਿਧਾਇਓ।
ਇਹ ਤੋਂ ਖੜਿਆ ਨਹੀਂ ਗਿਆ ਤੇ ਮੁੜ ਕੇ ਆਪਣੇ ਘਰ ਨੂੰ ਤੁਰ ਪਿਆ ਹੈ।
ਅਗਨ ਰੁਦਨ ਬਦ ਸੁਨਿਓ ਪੁਕਾਰਾ,
ਤਾਂ ਜਦੋਂ ਘਰੇ ਗਿਆ ਤੇ ਘਰੇ ਵੀ ਰੋਣ ਦੀ ਆਵਾਜ਼ ਸੁਣੀ ਹੈ।
ਚਕਿਤ ਚਿਤ ਹੋਇ ਤਬ ਹੈ ਉਚਾਰਾ।
ਤਾਂ ਹੈਰਾਨ ਹੋ ਗਿਆ ਵੀ ਘਰੇ ਕਿਉਂ ਰੋਂਦੇ ਹਨ ਤੇ ਬੋਲਿਆ ਹੈ।
ਕਿਆ ਕਿਆ ਹੋਇਓ ਹੋ ਕਿਆ ਕਰੋ ਬਿਰਲਾਪਾ,
ਤਾਂ ਪੁੱਛਣ ਲੱਗਾ ਆਪਣੇ ਸਿਪਾਹੀਆਂ ਨੂੰ, ਬਈ ਕੀ ਗੱਲ ਹੋ ਗਈ, ਕਿਉਂ ਘਰੇ ਬੁੜੀਆਂ ਨੇ ਰੋਣਾ ਧੋਣਾ ਕੀਤਾ ਹੈ?
ਕੌਣ ਗਜਬ ਗੁਜਰਿਓ ਫਲ ਪਾਪਾ।
ਕਿਹੜਾ ਏਡਾ ਵੱਡਾ ਗੱਜ ਗੁਜ਼ਰ ਗਿਆ ਵਾ, ਕੌਣ ਘਰ 'ਚ ਮਰ ਗਿਆ ਜਿਹਦੇ ਕਰਕੇ ਇੰਨਾ ਰੋਣਾ ਕੀਤਾ ਹੈ?
ਸੇਵਕ ਆਨ ਕਹਿਓ ਤਬ ਕਾਲਾ,
ਤਾਂ ਉਹ ਸੇਵਕ ਨੇ ਆ ਕੇ ਦੱਸਣਾ ਕੀਤਾ ਹੈ।
ਮਨੁਖਾ ਮ੍ਰਿਤੂ ਔਚਕ ਭਾ ਕਾਲਾ।
ਕਹਿਣ ਲੱਗੇ, ਮਹਾਰਾਜ ਤੁਹਾਡੀ ਜਿਹੜੀ ਨੂੰਹ ਹੈ ਉਹ ਸਰੀਰ ਛੱਡ ਗਈ ਹੈ।
ਅਨਿਕ ਤਰਕ ਨਾ ਸੁਣਤ ਵਿਚਾਰ ਹੈ,
ਜਦੋਂ ਇਹ ਗੱਲ ਚੰਦੂ ਨੇ ਸੁਣੀ ਹੈ,
ਬਿਨਾ ਰੋਗ ਕੇ ਮ ਮਰੀ ਉਚਾਰ ਹੈ।
ਉਹ ਕਹਿੰਦਾ ਵੀ ਉਹ ਤਾਂ ਚੰਗੀ ਭਲੀ ਸੀਗੀ, ਉਹਨੂੰ ਕੀ ਹੋ ਗਿਆ, ਕਿਸ ਤਰ੍ਹਾਂ ਮਰ ਗਈ ਹੈ?
ਅਤੀ ਬਸੂਰਤ ਮੂਰਖ ਮਾਨੀ,
ਤਾਂ ਇਉਂ ਬੜਾ ਹੁਣ ਝੂਰਦਾ ਹੈ ਮੂਰਖ ਚੰਦੂ।
ਮਨੋ ਕਸ਼ਟ ਕੀ ਉਪਜ ਨਿਸ਼ਾਨੀ।
ਤਾਂ ਮੰਨ ਲਓ ਵੀ ਇਹਦੀ ਨੂੰਹ ਕਾਹਦੀ ਮਰੀ ਆ, ਵੀ ਇਹਦੇ ਦੁੱਖਾਂ ਦੀ ਨਿਸ਼ਾਨੀ ਹੋ ਗਈ ਹੈ। ਜਿਵੇਂ ਚਿੱਟੇ ਕੇਸ ਆ ਨਾ, ਚਿੱਟੇ ਕੇਸ ਨਿਸ਼ਾਨੀ ਹੋ ਜਾਂਦੀ ਆ ਵੀ ਬੰਦਿਆ ਹੁਣ ਸੰਭਲ ਜਾ, ਵੀ ਹੁਣ ਤੇਰਾ ਜਿਹੜਾ ਸਮਾਂ ਉਹ ਨੇੜੇ ਆ ਜਾਣਾ। ਨੈਣੋਂ ਨੀਰ ਵਹੈ ਤਨ ਖੀਨਾ ਭਏ, ਕੇਸ ਦੁੱਧ ਬਾਨੀ, ਰੂਹ ਦਾ ਕੰਨ ਸਭ ਨੇ ਉਚਰੈ, ਅਬ ਕਿਆ ਕਰੈ ਪ੍ਰਾਨੀ। ਹੁਣ ਬੰਦਾ ਬਣ ਜਾ, ਹੁਣ ਗੁਰੂ ਵਾਲਾ ਬਣ ਜਾ। ਇਹ ਬੁੱਢਾ ਹੋ ਗਿਆ, ਦਾੜ੍ਹੀ ਚਿੱਟੀ ਹੋ ਗਈ, ਖਾਧਾ ਨਹੀਂ ਜਾਂਦਾ, ਪੀਤਾ ਨਹੀਂ ਜਾਂਦਾ, ਕੰਨਾਂ ਤੋਂ ਸੁਣਦਾ ਨਹੀਂ, ਅੱਖਾਂ ਨਾਲ ਦੇਖਦਾ ਨਹੀਂ, ਪਰ ਕਹਿੰਦਾ ਮਨ ਨਹੀਂ ਮੰਨਦਾ ਵੀ ਹਜੇ ਮਨ ਹੋਰ ਕਿਵੇਂ ਬਣਾਉਣ ਵਾਲਾ ਰਹਿ ਗਿਆ। ਹੁਣ ਤਾਂ ਅੱਖਾਂ ਵੀ ਜਵਾਬ ਦੇ ਗਈਆਂ, ਕੰਨ ਵੀ ਜਵਾਬ ਦੇ ਗਏ, ਦੰਦ ਵੀ ਜਵਾਬ ਦੇ ਗਏ, ਹੱਥ ਵੀ ਜਵਾਬ ਦੇ ਗਏ, ਪੈਰ ਵੀ ਜਵਾਬ ਦੇ ਗਏ। ਤਾਂ ਕਹਿੰਦੇ ਨਿਸ਼ਾਨੀ ਹੈ ਇਹ ਵੀ ਸਮਝ ਜਾਣਾ ਚਾਹੀਦਾ ਗੁਰੂ ਵਾਲੇ ਬਣ ਗਏ। ਤਾਂ ਇਹ ਚੰਦੂ ਦੀ ਜਦੋਂ ਨੂੰਹ ਮਰੀ ਤਾਂ ਕਹਿੰਦੇ ਨੂੰਹ ਕਾਹਦੀ ਮਰੀ, ਇਹਦੇ ਦੁੱਖਾਂ ਦੀ ਨਿਸ਼ਾਨੀ ਪ੍ਰਗਟ ਹੋ ਗਈ ਹੈ।
ਅੰਮ੍ਰਿਤ ਕਿਰਿਆ ਕਰਵਾਵਤ ਭਏ,
ਤਾਂ ਨੂੰਹ ਦੀ ਮ੍ਰਿਤਕ ਦੀ ਕਿਰਿਆ ਜੋ ਹੈ ਅੰਤਮ ਸੰਸਕਾਰ ਦੀ ਕਰਾਉਣ ਲੱਗੇ ਹਨ।
ਜਾਰਨ ਨਦੀ ਤੀਰ ਲੈ ਗਏ।
ਤਾਂ ਦਾਹ ਸੰਸਕਾਰ ਵਾਸਤੇ ਨਦੀ ਕਿਨਾਰੇ ਲੈ ਕੇ ਗਏ ਹਨ।
ਸਤਿਗੁਰ ਕੀ ਸੁਧ ਬਿਦਤਾਈ,
ਉਧਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸੱਚਖੰਡ ਜਾਣ ਦੀ ਖਬਰ ਸਾਰੇ ਪਿੰਡ ਵਿੱਚ ਫੈਲ ਗਈ ਹੈ।
ਹਰਿ ਰੌਰਪੁਰ ਨਰ ਸਮੁਦਾਈ।
ਤਾਂ ਇਉਂ ਵੱਡੇ ਛੋਟੇ ਇਲਾਕਿਆਂ ਵਿੱਚ ਸਾਰਿਆਂ ਵਿੱਚ ਪਤਾ ਲੱਗ ਗਿਆ ਹੈ।
ਗ੍ਰਹਿ ਚੰਦੂ ਕੇ ਗੁਰ ਤਜ ਦੇਹ।
ਮਹਾਰਾਜ ਜੀ ਨੇ ਚੰਦੂ ਦੇ ਘਰੇ ਸਰੀਰ ਛੱਡ ਦਿੱਤਾ ਹੈ।
ਸੁਨ ਸੁਨ ਸਿੱਖ ਨਿਕਸੇ ਤਜ ਗ੍ਰੇਹ।
ਤਾਂ ਸਿੱਖਾਂ ਨੇ ਜਿਵੇਂ ਜਿਵੇਂ ਸੁਣਿਆ ਘਰ ਛੱਡ ਕੇ ਬਾਹਰ ਆ ਗਏ ਹਨ।
ਨਦੀ ਤੀਰ ਸ੍ਰੀ ਗੁਰ ਅਬ ਹੈ।
ਤਾਂ ਪੁੱਛਦੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਿੱਥੇ ਆ? ਤੇ ਦੱਸਿਆ ਕਿਸੇ ਨੇ ਵੀ ਹੁਣ ਮਹਾਰਾਜ ਨਦੀ ਕਿਨਾਰੇ ਹਨ।
ਧਾਏ ਧਾਏ ਮਾਨਵ ਗਨ ਲਹੈ।
ਦੌੜ ਦੌੜ ਕੇ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਆਉਂਦੇ ਹਨ।
ਤਜ ਤਜ ਕਾਜ ਬਨਕ ਵਿਵਹਾਰ।
ਤਾਂ ਲੋਕਾਂ ਆਪਣੇ ਕੰਮਕਾਰ ਉੱਥੇ ਹੀ ਛੱਡ ਦਿੱਤੇ, ਬਾਣੀਆਂ ਨੇ ਆਪਣਾ ਵਿਵਹਾਰ ਕੰਮਕਾਰ ਬੰਦ ਕਰ ਦਿੱਤਾ ਹੈ।
ਆਵਹਿ ਨਾਰ ਭਰੇ ਨਰ ਨਾਰ।
ਤਾਂ ਲੋਕ ਹੁਣ ਡਾਰਾਂ ਬੰਨ੍ਹ ਕੇ ਲਾਈਨਾਂ ਲਾ ਕਰਕੇ ਆਉਂਦੇ ਹਨ।
ਭਈ ਭੀਰ ਕਛ ਗਨੀ ਨਾ ਜਾਏ।
ਇੰਨੀ ਭੀੜ ਹੋ ਗਈ, ਲੋਕਾਂ ਦੀ ਗਿਣਤੀ ਨਹੀਂ ਹੁੰਦੀ ਹੈ।
ਕਤਿਕ ਸਮੱਗਰੀ ਲੈ ਕਰ ਆਏ।
ਬਹੁਤ ਸਾਰੀ ਸਮੱਗਰੀ ਲੈ ਕਰਕੇ ਆਏ ਹਨ।
ਅਤਰ ਫੂਲ ਅੰਬੀਰ ਗੁਲਾਲ।
ਕੋਈ ਅਤਰ ਲੈ ਕੇ ਆਇਆ, ਕੋਈ ਫੁੱਲ ਤੇ ਕੋਈ ਅੰਬੀਰ ਤੇ ਕੋਈ ਗੁਲਾਲ ਲੈ ਕੇ ਆਇਆ ਹੈ।
ਬਰਖਾਵਤ ਹੋਈ ਧਰ ਲਾਲ।
ਤਾਂ ਇੰਨਾ ਅਤਰ ਫੁੱਲ ਤੇ ਅੰਬਰ ਤੇ ਗੁਲਾਲ ਛਿੜਕਿਆ, ਧਰਤੀ ਲਾਲ ਰੰਗ ਦੀ ਕਰ ਦਿੱਤੀ ਹੈ।
ਨਦੀ ਤੀਰ ਥਿਰ ਸਿੱਖ ਚਲ ਆਏ।
ਤਾਂ ਨਦੀ ਦੇ ਕਿਨਾਰੇ ਸਿੱਖ ਸਾਰੇ ਇਕੱਠੇ ਹੋਏ ਹਨ।
ਬਿਧੀ ਚੰਦ ਆਦਿਕ ਦਿਰਖਾਏ।
ਬਾਬਾ ਬਿਧੀ ਚੰਦ ਤੋਂ ਲੈ ਕਰਕੇ ਆਦਿਕ ਪੰਜੇ ਸਿੱਖਾਂ ਨੂੰ ਵੇਖਿਆ ਹੈ।
ਬੁਝੀ ਸਰਬ ਬਾਰਤਾ ਗੁਰ ਕੀ।
ਤਾਂ ਸਿੱਖਾਂ ਕੋਲੋਂ ਸਾਰੀ ਗੱਲਬਾਤ ਪੁੱਛਦੇ ਹਨ।
ਸਭ ਸੋ ਕਹੀ ਕਹੀ ਜਿਮ ਉਰ ਕੀ।
ਤਾਂ ਫਿਰ ਬਾਬਾ ਬਿਧੀ ਚੰਦ ਨੇ ਸਾਰੀ ਗੱਲਬਾਤ ਦੱਸੀ ਜਿਵੇਂ ਮਹਾਰਾਜ ਜੀ ਨੇ ਕਹੀ ਹੈ।
ਨਹੀਂ ਦੇਹ ਕੋ ਦਾਹ ਉਚਾਰਾ।
ਸਿੱਖਾਂ ਨੂੰ ਕਹਿਣ ਲੱਗੇ ਵੀ ਭਾਈ ਮਹਾਰਾਜ ਜੀ ਨੇ ਕਿਹਾ ਸਾਡੇ ਸਰੀਰ ਦਾ ਹੁਣ ਸੰਸਕਾਰ ਨਹੀਂ ਕਰਨਾ ਹੈ,
ਕਰੋ ਪ੍ਰਵਾਹਨ ਬਾਰ ਮਝਾਰਾ।
ਤਾਂ ਸਾਡੇ ਸਰੀਰ ਦਾ ਹੁਣ ਜਲ ਪ੍ਰਵਾਹ ਕਰ ਦੇਣਾ ਹੈ।
ਮੇਰੋ ਦਰਸ਼ਨ ਇਉ ਦਰਿਆਓ।
ਤਾਂ ਇਹ ਦਰਸ਼ਨ ਹੀ ਸਾਡਾ ਜਿਹੜਾ ਹੈ ਦਰਿਆ, ਇਹ ਦਰਿਆ ਹੀ ਸਾਡਾ ਦਰਸ਼ਨ ਹੋਵੇਗਾ।
ਉੱਤਰ ਕੋ ਸਿਰ ਦਖਿਣ ਪਾਉ।
ਉੱਤਰ ਵਾਲੇ ਪਾਸੇ ਸਿਰ ਤੇ ਦੱਖਣ ਵਾਲੇ ਪਾਸੇ ਪੈਰ ਕਰਨੇ ਹਨ।
ਸੁਨ ਸਿਖ ਸਦਨ ਸਦਨ ਰੁਦਨਾਏ।
ਤਾਂ ਘਰਾਂ ਘਰਾਂ ਵਿੱਚ ਜਿਨ੍ਹਾਂ ਨੂੰ ਪਤਾ ਲੱਗਿਆ ਤੇ ਘਰੇ ਬੈਠੇ ਸਿੱਖ ਰੋਂਦੇ ਹਨ।
ਦੌਰ ਦੌਰ ਮਿਲ ਕੈ ਸਮੁਦਾਏ।
ਤਾਂ ਭੱਜ ਭੱਜ ਕੇ ਆਉਂਦੇ ਹਨ ਮਹਾਰਾਜ ਜੀ ਦਾ ਅੰਤਮ ਦਰਸ਼ਨ ਕਰਨ ਵਾਸਤੇ।
ਵਾਹਿਗੁਰੂ ਸਭ ਬਦਨ ਕਹੰਤੇ।
ਤਾਂ ਸਾਰੇ ਕਹਿੰਦੇ ਹਨ ਆਪਣੇ ਮੁਖੋਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਹਾਰਾਜ ਇਹ ਕੀ ਹੋ ਗਿਆ? ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਰੀਰ ਛੱਡ ਗਏ। ਨਹੀਂ, ਸਹਾਰ ਨਹੀਂ ਹੁੰਦਾ, ਮਨ ਹੀ ਨਹੀਂ ਮੰਨਦਾ ਵੀ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਸਰੀਰ ਛੱਡ ਕੇ ਸੱਚਖੰਡ ਚਲੇ ਗਏ ਹਨ।
ਇਕੱਠੇ ਭਏ ਅਧਿਕ ਦੁਖ ਬੰਤੇ।
ਤਾਂ ਬਹੁਤ ਦੁੱਖ ਹੈ, ਤਾਂ ਦੁੱਖ ਦੇ ਸਹਿਤ ਅੱਜ ਸਿੱਖ ਇਕੱਠੇ ਹੋਏ ਹਨ।
ਤਤ ਛਿਨ ਸੁੰਦਰ ਰਚਿਓ ਬਿਮਾਨਾ।
ਤਾਂ ਮਹਾਰਾਜ ਜੀ ਦੇ ਤਿਆਰੇ ਵਾਸਤੇ ਸੋਹਣਾ ਬਬਾਨ ਬਣਾਇਆ ਹੈ।
ਸਿੱਖਨ ਖਰਚੋ ਦਰਬ ਮਹਾਨਾ।
ਤਾਂ ਉਹਦੇ ਤੇ ਬਹੁਤ ਧਨ ਖਰਚ ਕੀਤਾ ਹੈ।
ਸਤਿਗੁਰ ਸੇਵਚ ਹੋਈ ਇਸ ਸਮੈ,
ਕਹਿਣ ਲੱਗੇ ਭਾਈ ਜਿੰਨੀ ਵੀ ਸੇਵਾ ਹੁੰਦੀ ਹੈ ਸਮੇਂ ਕਰ ਲਓ,
ਵੱਡੇ ਭਾਗ ਤੇ ਪ੍ਰਾਪਤ ਹਮੈ।
ਵੱਡਿਆਂ ਭਾਗਾਂ ਨਾਲ ਹੀ ਸੇਵਾ ਮਿਲਦੀ ਹੈ।
ਫਲ ਅਤੋਟ ਹਵੈ ਕੌਣ ਸੁਜਾਨੈ,
ਤਾਂ ਸੇਵਾ ਦਾ ਫਲ ਕਿੰਨਾ ਹੁੰਦਾ ਕੋਈ ਬਿਆਨ ਨਹੀਂ ਕਰ ਸਕਦਾ ਹੈ।
ਮਿਲਹਿ ਪਰਸਪਰ ਏਵ ਬਖਾਨੈ।
ਤਾਂ ਆਪਸ ਵਿੱਚ ਮਿਲ ਕੇ ਇਉਂ ਕਹਿੰਦੇ ਹਨ,
ਜਰੀ ਬਾਦਲਾ ਰੇਸ਼ਮ ਨੀਰ,
ਤਾਂ ਕੋਈ ਜਰੀਦਾਰ ਕਢਾਈ ਵਾਲੇ ਕੱਪੜੇ ਤੇ ਕੋਈ ਰੇਸ਼ਮ ਦੇ ਕੱਪੜੇ ਹਨ,
ਪਰਹਿ ਦੁਸ਼ਾਲੇ ਮੋਲ ਗਹੀਰ।
ਕੋਈ ਬਹੁਤ ਮਹਿੰਗੇ ਮੁੱਲ ਦੇ ਦੁਸ਼ਾਲੇ ਮਹਾਰਾਜ ਜੀ ਨੂੰ ਭੇਟਾ ਕਰ ਰਿਹਾ ਹੈ।
ਸੇਤ ਬਸਤਰ ਮਸੂਰ ਬਏ ਬਗਨੇ,
ਤਾਂ ਕੋਈ ਚਿੱਟੇ ਰੰਗ ਦੇ ਤੇ ਕਿਸੇ ਨੇ ਮਸ਼ਰੂ ਰੰਗ ਦੇ ਜਿਹੜੇ ਕੱਪੜੇ ਹਨ ਉਹ ਮਹਾਰਾਜ ਜੀ ਨੂੰ ਭੇਟਾ ਕੀਤੇ ਹਨ।
ਉਪਰ ਭਾਏ ਸ਼ੋਕ ਮਨ ਸਨੇ।
ਤਾਂ ਜਿਹਦੇ ਕੋਲੇ ਜੋ ਜੋ ਸ਼ਰਧਾ ਅਨੁਸਾਰ ਕੱਪੜਾ ਸੀ ਮਹਾਰਾਜ ਜੀ ਤੇ ਲਿਆ ਕੇ ਪਾਇਆ ਤੇ ਬੜਾ ਦੁੱਖ ਮਨਾ ਰਹੇ ਹਨ।
ਸੰਖ ਬ੍ਰਿੰਦ ਪਰ ਫੂਕ ਬਜਾਏ,
ਤਾਂ ਫੂਕਾਂ ਭਰ ਭਰ ਕੇ ਸਿੱਖਾਂ ਨੇ ਸ਼ੰਖ ਵਜਾਏ ਹਨ।
ਸ੍ਰੀ ਗੁਰ ਕੀ ਜੈ ਊਚ ਸੁਨਾਏ।
ਤਾਂ ਉੱਚੀ ਆਵਾਜ਼ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਤੇਰੀ ਜੈ ਹੋਵੇ, ਗੁਰੂ ਅਰਜਨ ਸਾਹਿਬ ਤੇਰੀ ਜੈ ਹੋਵੇ, ਇਉਂ ਜੈ ਜੈਕਾਰ ਕਰਦੇ ਹਨ।
ਚਾਮਰ ਚਾਰ ਚਾਰ ਦਿਸ ਫੇਰੇ,
ਚਾਰੇ ਪਾਸੇ ਸਿੱਖ ਖਲੋ ਕੇ ਮਹਾਰਾਜ ਜੀ ਤੇ ਚੌਰ ਸਾਹਿਬ ਦੀ ਸੇਵਾ ਕਰ ਰਹੇ ਹਨ।
ਫੂਲ ਮਾਲ ਲਕਰਾਏ ਕਨੇਰੇ।
ਤਾਂ ਫੁੱਲਾਂ ਦੀਆਂ ਬਹੁਤ ਸਾਰੀਆਂ ਮਲਾਵਾਂ ਤਿਆਰ ਕਰਕੇ ਬਬਾਨ ਦੇ ਆਸੇ-ਪਾਸੇ ਲਮਕਾ ਦਿੱਤੀਆਂ ਹਨ।
ਚੰਦਨ ਚਰਹਿ ਧੂਪ ਪਕਾਵਹਿ,
ਤਾਂ ਚੰਦਨ ਤੇ ਕੇਸਰ ਆਦਿਕ ਦਾ ਛਿੜਕਾਅ ਕਰਦੇ ਹਨ।
ਕਰ ਜੋਰਹਿ ਉਰ ਪ੍ਰੇਮ ਵਧਾਵਹਿ।
ਤਾਂ ਧੂਪ ਆਦਿਕ ਤਕਾਉਂਦੇ ਹਨ, ਹੱਥ ਜੋੜ ਕੇ ਬੜੇ ਪ੍ਰੇਮ ਨਾਲ ਸੇਵਾ ਕਰਦੇ ਹਨ।
ਸਨੈ ਸਨੈ ਚੰਦੂ ਖਲ ਨਿੰਦਹਿ,
ਹੌਲੀ ਹੌਲੀ ਚੰਦੂ ਮੂਰਖ ਦੀ ਨਿੰਦਾ ਕਰਦੇ ਹਨ।
ਗੁਰ ਹਤਿਆਰਾ ਦੋਖੀ ਬਿੰਦਹਿ।
ਇਹ ਗੁਰੂ ਦਾ ਹਤਿਆਰਾ ਹੈ, ਗੁਰੂ ਨੂੰ ਮਾਰਨ ਵਾਲਾ ਹੈ।
ਸਰਬ ਗੁਰੂ ਪਰ ਅਗਰ ਵਧਾਵੈ,
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਤੋਂ ਧਨ ਵਾਰਦੇ ਹਨ।
ਲੋਕ ਹਜ਼ਾਰੋਂ ਬੀਨਤ ਚਾਵੈ।
ਤਾਂ ਜਿੱਥੇ ਧਨ ਸੁੱਟਣ ਵਾਲੇ ਹਨ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਧਨ ਚੁੱਕਣ ਵਾਲੇ ਵੀ ਆ ਗਏ ਹਨ।
ਕੇਤਕ ਜਪਜੀ ਪਾਠ ਪਢੰਤੇ,
ਤਾਂ ਕਿੰਨੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਵਾਸਤੇ ਯਾਦ ਕਰਦਿਆਂ ਹੋਇਆਂ ਜਪਜੀ ਸਾਹਿਬ ਦੇ ਪਾਠ ਕਰਨ ਲੱਗੇ ਹਨ।
ਕੇਤਕ ਗੁਰੂ ਗੁਰੂ ਸਿਮਰੰਤੇ।
ਤਾਂ ਕਿੰਨੇ ਕੁ ਹਨ ਉਹ ਆਪਣੇ ਮੁਖੋਂ ਗੁਰੂ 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 ਜਪਦੇ ਹਨ, ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨੀ ਆਹੋ। ਜਿਵੇਂ ਭੱਟਾਂ ਨੇ ਬਚਨ ਕਹੇ ਇਉਂ ਗੁਰੂ ਗੁਰੂ ਯਾਦ ਕਰਦੇ ਹਨ।
ਕੇਤਕ ਸਾਸ ਲੈ ਸ਼ੋਕ ਵਧਾਵਹਿ,
ਤਾਂ ਕਿੰਨੇ ਹੌਕੇ ਲੈ ਕਰਕੇ ਰੋਂਦੇ ਹਨ।
ਕੇਤਕ ਸਹਾਰੇ ਸੀਲ ਸੁਹਾਵਹਿ।
ਤਾਂ ਕਿੰਨੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਚੰਗੇ ਸੁਭਾਅ ਦੀ ਗੱਲ ਕਰਦੇ ਹਨ।
ਕੇਤਕ ਨਿਕਾਰਤ ਖਲ ਕੋ ਗਾਰੀ,
ਤਾਂ ਕਿੰਨੇ ਕੁ ਹਨ ਚੰਦੂ ਨੂੰ ਗਾਲਾਂ ਕੱਢਦੇ ਹਨ।
ਤੁਰਕ ਰਾਜ ਕੀ ਜਰਾ ਉਠਾਰੀ।
ਕਹਿਣ ਲੱਗੇ ਭਾਈ ਤੁਰਕਾਂ ਦੇ ਰਾਜ ਦੀ ਤਾਂ ਜੜ ਪੱਟੀ ਗਈ ਹੈ।
ਏ ਰਾਵੀ ਕੇ ਗਏ ਪ੍ਰਵਾਹੂ,
ਇਉਂ ਮਹਾਰਾਜ ਜੀ ਦਾ ਸਰੀਰ ਚੁੱਕ ਕੇ ਬਬਾਨ 'ਚ ਰੱਖਿਆ ਤੇ ਫਿਰ ਰਾਵੀ ਦੇ ਕੰਢੇ ਪਹੁੰਚ ਗਏ ਹਨ।
ਜਹ ਜਲ ਜਲਤ ਕਲਤ ਬਲ ਮਾਹੂ।
ਤਾਂ ਉੱਥੇ ਲਗਾਏ ਜਿੱਥੇ ਰਾਵੀ ਦਾ ਤੇਜ਼ ਪ੍ਰਵਾਹ ਸੀ, ਕਿਉਂਕਿ ਇਸ਼ਨਾਨ ਤੇ ਪ੍ਰਵਾਹ ਤੇ ਹੀ ਕੀਤਾ ਮਹਾਰਾਜ ਜੀ ਨੇ ਕਿਨਾਰੇ ਤੇ ਹੀ, ਪਰ ਮਹਾਰਾਜ ਜੀ ਨੇ ਆਖਿਆ ਸੀ ਉੱਥੇ ਸਰੀਰ ਜਲ ਪ੍ਰਵਾਹ ਕਰਨਾ ਜਿੱਥੇ ਬਹੁਤ ਤੇਜ਼ ਪ੍ਰਵਾਹ ਹੋਵੇ। ਇਉਂ ਬਬਾਨ ਚੱਲ ਕੇ ਲੈ ਕੇ ਗਏ ਹਨ।
ਵਿਦਿਆ ਜੇਠਾ ਲੰਗ ਪਰਾਣਾ।
ਭਾਈ ਬਿਧੀ ਚੰਦ ਜੀ, ਭਾਈ ਜੇਠਾ ਜੀ, ਭਾਈ ਲੰਗਾਹ ਜੀ, ਭਾਈ ਪੁਰਾਣਾ ਜੀ,
ਇਨ ਸਮ ਜਿਸ ਬਿਧ ਅੰਤ ਵਖਾਣਾ।
ਜਿਵੇਂ ਇਹਨਾਂ ਨੂੰ ਮਹਾਰਾਜ ਜੀ ਨੇ ਕਿਹਾ ਹੈ
ਇਸ ਬਿਧ ਕਰਤ ਬੇਗ ਮਹਿ ਗਏ।
ਤਾਂ ਉਸੇ ਤਰ੍ਹਾਂ ਇਹ ਸਾਰੀ ਮਰਿਆਦਾ ਨਿਭਾ ਰਹੇ ਹਨ।
ਚੰਦ ਬਿਮਾਨ ਉਤਾਰਤ ਭਏ।
ਤਾਂ ਇਹਨਾਂ ਨੇ ਆਪਣੇ ਮੋਢਿਆਂ ਤੋਂ ਬਬਾਨ ਲਾਹਿਆ ਹੈ।
ਜਲ ਮਹਿ ਇਸਤਿਤ ਜਬ ਕਰ ਦੀਨ।
ਮਹਾਰਾਜ ਜੀ ਦਾ ਬਬਾਨ ਪਾਣੀ ਵਿੱਚ ਟਿਕਾ ਦਿੱਤਾ ਹੈ।
ਜਲ ਬਿਧ ਵਰਣ ਆਏ ਤਬ ਲੀਨ।
ਤਾਂ ਜਿਹੜਾ ਜਲ ਦਾ ਦੇਵਤਾ ਹੈ, ਵਰਣ ਦੇਵਤਾ, ਉਹ ਫਿਰ ਪ੍ਰਗਟ ਹੋਇਆ ਹੈ।
ਜਲ ਬਿਧ ਸੋ ਪੂਜਨ ਕਰ ਆਛੇ।
ਉਹ ਲੋਕ ਵਰਣ ਦੇਵਤੇ ਦੀ ਪੂਜਾ ਕਰਦੇ ਆ, ਤਾਂ ਵੇਖੋ ਵਰਣ ਦੇਵਤਾ ਪਾਣੀ ਚੋਂ ਪ੍ਰਗਟ ਹੋ ਕੇ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਦਾ ਪੂਜਾ ਕਰਦਾ ਹੈ।
ਜਲ ਸਰੂਪ ਕਰ ਦੀਨਸ ਪਾਛੇ।
ਤਾਂ ਫਿਰ ਮਹਾਰਾਜ ਜੀ ਦੇ ਸਰੂਪ ਨੂੰ ਤੇ ਪਾਣੀ ਦਾ ਹੀ ਰੂਪ ਕਰ ਦਿੱਤਾ ਹੈ।
ਨਿਕਸੇ ਸਿੱਖ ਸਰਤਾ ਤੇ ਬਾਹਰ।
ਇਉਂ ਮਹਾਰਾਜ ਜੀ ਦਾ ਸਰੀਰ ਜਲ ਪ੍ਰਵਾਹ ਕਰਕੇ ਸਿੱਖ ਬਾਹਰ ਆਏ ਹਨ।
ਸਿੱਖ ਸੈਕਰੇ ਹੇਰੇ ਹਾਜ਼ਰ ਹਰ।
ਤਾਂ ਗਿਣਤੀ ਦੇ ਸਿੱਖ ਨਦੀ ਵਿੱਚ ਉਤਰੇ ਸਨ, ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਖੜੇ ਮਹਾਰਾਜ ਜੀ ਦੇ ਦਰਸ਼ਨ ਕਰ ਰਹੇ ਸਨ।
ਨਹੀਂ ਬਹੁਰ ਕਿਛ ਦਈ ਦਿਖਾਈ।
ਤਾਂ ਜਿਵੇਂ ਮਹਾਰਾਜ ਜੀ ਨੇ ਬਚਨ ਕਹੇ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬਾਅਦ ਵਿੱਚ ਕੁਝ ਵੀ ਦਿਖਾਈ ਨਹੀਂ ਦਿੱਤਾ ਹੈ।
ਜਲ ਸਰੂਪ ਤਨ ਹਵੈ ਸੁਖਦਾਈ।
ਤਾਂ ਸੁਖਦਾਈ ਗੁਰੂ ਪਾਣੀ ਰੂਪ ਹੋ ਗਏ ਹਨ।
ਰਘੁਬਰ ਰਾਮ ਚੰਦ ਮਾਨੰਦੇ।
ਤਾਂ ਉਦਾਹਰਨ ਦਿੰਦੇ ਹਨ ਜਿਸ ਤਰ੍ਹਾਂ ਰਘੂ ਵੰਸ਼ ਦੇ ਵਿੱਚੋਂ ਰਾਮਚੰਦਰ ਜੀ ਹੋਏ ਹਨ,
ਪਰਵੇਸ਼ੇ ਸਰਜੂ ਨਰੀ ਬਲੰਦੇ।
ਤਾਂ ਉਹ ਵੀ ਸਰਜੂ ਨਦੀ ਦੇ ਵਿੱਚ ਪ੍ਰਵੇਸ਼ ਹੋ ਗਏ ਸਨ।
ਬਹੁਰ ਨਹੀਂ ਨਿਜ ਦੇਹ ਦਿਖਾਈ।
ਤਾਂ ਉਹ ਵੀ ਪਾਣੀ ਵਿੱਚ ਹੀ ਸਮਾ ਗਏ ਸਨ, ਬਾਅਦ ਵਿੱਚ ਬਾਹਰ ਨਹੀਂ ਨਿਕਲੇ ਸਨ।
ਜਲ ਸਰੂਪ ਹਵੈ ਗੇ ਤਿਸ ਥਾਈ।
ਤਾਂ ਉਸੇ ਰਘੂ ਸੂਰਜ ਸਰਜੂ ਨਦੀ ਦੇ ਵਿੱਚ ਹੀ ਉਹ ਸਮਾ ਗਏ ਸਨ, ਸਰੀਰ ਛੱਡ ਦਿੱਤਾ ਸੀ।
ਬਿਸਮਤ ਭਏ ਬਿਲੋਕ ਨਿਹਾਰੇ।
ਤਾਂ ਲੋਕ ਵੇਖ ਕਰਕੇ ਇਉਂ ਹੈਰਾਨ ਹੁੰਦੇ ਹਨ।
ਸਭ ਸੋ ਜੇਠੇ ਬਾਤ ਉਚਾਰੇ।
ਤਾਂ ਸਾਰਿਆਂ ਨੂੰ ਭਾਈ ਜੇਠਾ ਜੀ ਕਹਿਣ ਲੱਗੇ ਹਨ,
ਅੰਤ ਸਮੇਂ ਗੁਰ ਗਹੇ ਬਤਾਏ।
ਕਹਿਣ ਲੱਗੇ ਭਾਈ ਇਹੋ ਰੀਤ ਮਹਾਰਾਜ ਜੀ ਨੇ ਸਾਨੂੰ ਦੱਸੀ ਸੀ।
ਜਲ ਪ੍ਰਵਾਹ ਮੋ ਦੇਹੁ ਟਿਕਾਏ।
ਤੇ ਕੁਝ ਕੁ ਨੇ ਕਿਹਾ ਨਾ ਵੀ ਸਰੀਰ ਦਾ ਸੰਸਕਾਰ ਕਿਉਂ ਨਹੀਂ ਕੀਤਾ, ਕਹਿਣ ਲੱਗੇ ਵੀ ਇਹ ਮਹਾਰਾਜ ਨੇ ਕਿਹਾ ਸੀ ਵੀ ਸਾਡਾ ਸਰੀਰ ਉਹਦਾ ਸੰਸਕਾਰ ਨਹੀਂ ਕਰਨਾ, ਸਰੀਰ ਤਾਂ ਪਹਿਲਾਂ ਹੀ ਬਹੁਤ ਸੜ ਚੁੱਕਾ ਹੈ, ਤਾਂ ਇਹਦਾ ਜਲ ਪ੍ਰਵਾਹ ਕਰ ਦੇਣਾ ਹੈ।
ਨਰ ਨਾਰਾਇਣ ਨਰ ਨਾਰਾਇਣ ਕੀ ਭੀਰ ਉਦਾਰ।
ਇਉਂ ਪੁਰਸ਼ ਤੇ ਇਸਤਰੀਆਂ ਦੀ ਬਹੁਤ ਭੀੜ ਹੈ।
ਅਜ ਆਏ ਪੁਨ ਨਗਰ ਮਝਾਰ।
ਤਾਂ ਇਉਂ ਫਿਰ ਉਥੋਂ ਨਦੀ ਦੇ ਕਿਨਾਰੇ ਤੋਂ ਵਾਪਸ ਮੁੜੇ ਹਨ।
ਧਰਮਸ਼ਾਲਾ ਸੁਤ ਭਏ ਸਮੁਦਾਈ।
ਤਾਂ ਸਾਰੇ ਸਿੱਖ ਸੰਗਤਾਂ ਗੁਰੂ ਘਰ ਧਰਮਸ਼ਾਲਾ ਵਿੱਚ ਆਏ ਹਨ।
ਰੁਦਤ ਲੋਚਨ ਅਸ਼ਰ ਬਹਾਈ।
ਤਾਂ ਰੋਂਦੇ ਹਨ, ਅੱਖਾਂ ਵਿੱਚੋਂ ਪਾਣੀ ਵਗਦਾ ਹੈ।
ਸਾਥ ਰਬਾਬੀ ਲਏ ਦਤਾਰਾ।
ਤਾਂ ਉਹ ਰਬਾਬੀ ਵੀ ਆਪਣੇ ਨਾਲ ਲੈ ਲਿਆ ਹੈ।
ਕੀਰਤਨ ਸਾਤੇ ਗਗਰੇ ਵਿਚਾਰਾ।
ਤਾਂ ਉਹਨੇ ਸਾਰੀਆਂ ਸਿੱਖ ਸੰਗਤਾਂ ਨੂੰ ਕੀਰਤਨ ਕਰਕੇ ਸੁਣਾਇਆ ਹੈ।
ਰਬਾਦਕ ਵਸਤੋਗਨ ਜੀਵਨ ਸੰਗ ਸੰਗਤ।
ਤਾਂ ਜਦੋਂ ਇਹਨੇ ਫਿਰ ਸ਼ਬਦਾਂ ਦਾ ਭੋਗ ਪਾਇਆ, ਸਾਰੀ ਸੰਗਤ ਨੇ ਬਹੁਤ ਧਨ ਉਸ ਰਾਗੀ ਨੂੰ ਦੇਣਾ ਕੀਤਾ ਹੈ।
ਭਇਓ ਬਹੁਤ ਪੁਨ ਰਹੇ ਨ ਮੰਗਤ।
ਤਾਂ ਉਹਨੂੰ ਇੰਨਾ ਧਨ ਦਿੱਤਾ ਵੀ ਮੁੜ ਕੇ ਉਹਦੀ ਮੰਗਣ ਦੀ ਇੱਛਾ ਨਹੀਂ ਰਹੀ। ਇੰਨਾ ਧਨ ਸਿੱਖਾਂ ਨੇ ਰਬਾਬੇ ਨੂੰ ਦਿੱਤਾ ਹੈ।
ਇਸ ਦਿਨ ਰਹਿਤ ਭਏ ਧਰਮਸ਼ਾਲਾ।
ਇਉਂ ਉਹ ਸਾਰਾ ਦਿਨ ਸਿੱਖ ਸੰਗਤਾਂ ਧਰਮਸ਼ਾਲਾ ਗੁਰੂ ਘਰ ਰਹੇ ਸਨ।
ਪੰਚ ਹੋ ਸਿੱਖਨ ਸੋਕ ਰਸਾਲਾ।
ਪੰਜੇ ਸਿੱਖਾਂ ਦੇ ਮਨ ਵਿੱਚ ਬੜਾ ਦੁੱਖ ਹੈ।
ਤਿਸ ਦਿਨ ਕਿਨਹੋ ਨ ਭੋਜਨ ਕੀਨ।
ਭਾਈ ਉਸ ਦਿਨ ਕਿਸੇ ਘਰੇ ਵੀ ਚੁੱਲ੍ਹਾ ਤਪਿਆ ਨਹੀਂ ਹੈ।
ਮੁਰਝਾਵਤ ਬੈਠੇ ਮਨ ਦੀਨ।
ਸਾਰਿਆਂ ਦੇ ਮਨ ਮੁਰਝਾਏ ਹੋਏ ਹਨ, ਬੜੇ ਉਦਾਸ ਦੁਖੀ ਹਨ।
ਬਿਨ ਮਹਿਪਾਲ ਚਮੂ ਜਿਮੈ ਦੀਨਾ।
ਜਿਵੇਂ ਮਹਾਰਾਜੇ ਤੋਂ ਬਿਨਾਂ ਉਹਦੀ ਸੈਨਾ ਦੁਖੀ ਹੁੰਦੀ ਹੈ,
ਦੂਲਹ ਬਿਨ ਬਾਰਤਾ ਜਿਮ ਹੀਨਾ।
ਤਾਂ ਜਿਵੇਂ ਲਾੜੇ ਬਿਨਾਂ ਬਰਾਤ ਹੀਣੀ ਹੁੰਦੀ ਚੰਗੀ ਨਹੀਂ ਲੱਗਦੀ ਹੈ,
ਯਥਾ ਜਾਮਨੀ ਚੰਦ ਬਹੀਨਾ।
ਜਿਵੇਂ ਰਾਤ ਚੰਦਰਮਾ ਬਿਨਾਂ ਚੰਗੀ ਨਹੀਂ ਲੱਗਦੀ ਹੈ,
ਗੁਰ ਬਿਨ ਸੰਗਤ ਤਥਾ ਮਲੀਨਾ।
ਇਉਂ ਗੁਰੂ ਬਿਨਾਂ ਸੰਗਤ ਜਿਹੜੀ ਹੈ ਮਲੀਨ ਦੁਖੀ ਹੈ।
ਬਿਨਾ ਨਰੇਸ਼ ਪ੍ਰਜਾ ਦੁਖਦਾਰੀ।
ਜਿਵੇਂ ਰਾਜੇ ਤੋਂ ਬਿਨਾਂ ਪਰਜਾ ਦੁਖੀ ਹੁੰਦੀ ਹੈ,
ਪਤ ਬਹੀਨ ਜਿਮ ਵਰਤ ਅਪਤ ਬ੍ਰਹਿ ਨਾਰੀ।
ਜਿਵੇਂ ਘਰ ਵਾਲੇ ਤੋਂ ਬਿਨਾਂ ਘਰ ਵਾਲੀ ਦੁਖੀ ਹੁੰਦੀ ਆ। ਹੁਣ ਵਾਲੀਆਂ ਤਾਂ ਕਹਿੰਦੀਆਂ ਜਾ ਦਫਾ ਹੋ ਜਿੱਥੇ ਮਰਜ਼ੀ, ਮੈਂ ਕੀ ਲੈਣਾ ਜੇ ਤੂੰ ਨਹੀਂ ਕੋਈ ਹੋਰ ਸਹੀ। ਨਹੀਂ, ਪਤੀ ਵਰਤਾ ਧਰਮ ਵਾਲੀਆਂ ਕਹਿੰਦੀਆਂ ਵੀ ਜੇ ਸੁਆਮੀ ਆ ਤੇ ਮੇਰਾ ਜੀਵਨ ਹੈ, ਜੇ ਤੂੰ ਨਹੀਂ ਤੇ ਮੇਰਾ ਜੀਵਨ ਕਾਹਦਾ ਹੈ। ਜਿਵੇਂ ਪਤੀ ਵਰਤਾ ਬੀਬੀ ਆਪਣੇ ਪਤੀ ਤੋਂ ਬਿਨਾਂ ਦੁਖੀ ਹੁੰਦੀ ਹੈ,
ਜਿਮ ਜਨ ਗ੍ਰਾਮ ਪੈ ਪੈਂਚ ਦਿਨ ਦੀਨਾ।
ਤਾਂ ਜਿਵੇਂ ਨਗਰ ਸਰਪੰਚ ਤੋਂ ਬਿਨਾਂ ਦੁਖੀ ਹੁੰਦਾ ਹੈ।
ਗੁਰ ਬਿਨ ਸੰਗਤ ਤਥਾ ਮਲੀਨਾ।
ਇਹ ਤਾਂ ਉਦਾਹਰਨਾਂ ਨੇ, ਤੇ ਕਹਿੰਦੇ ਅਸਲ ਗੱਲ ਇਹ ਆ ਵੀ ਸੰਗਤਾਂ ਗੁਰੂ ਬਿਨਾਂ ਉਦਾਸ ਹਨ, ਦੁਖੀ ਹਨ।
ਭਰਤ ਜਾਮਨੀ ਸੋਚਤ ਬੀਤੀ।
ਤਾਂ ਇਉਂ ਮਹਾਰਾਜ ਜੀ ਨੂੰ ਯਾਦ ਕਰਦਿਆਂ ਕਰਦਿਆਂ ਰਾਤ ਬਤੀਤ ਹੋ ਗਈ ਹੈ।
ਚਿਤਵ ਸ੍ਰੀ ਅਰਜਨ ਪਦ ਪ੍ਰੀਤੀ।
ਤਾਂ ਸਿੱਖਾਂ ਦੇ ਮਨ ਵਿੱਚ ਮਹਾਰਾਜ ਜੀ ਦੇ ਚਰਨਾਂ ਦਾ ਬੜਾ ਪ੍ਰੇਮ ਪਿਆਰ ਹੈ।
ਪੰਥ ਜਾਮ ਕੇ ਦਰਸਤ ਰਹੈ।
ਤਾਂ ਉਹ ਸਿੱਖ ਹਨ ਜਿਹੜੇ ਅੱਠੇ ਪਹਿਰ ਮਹਾਰਾਜ ਜੀ ਦਾ ਕਦੇ ਦਰਸ਼ਨ ਕਰਦੇ ਸਨ।
ਬਿਨਾਂ ਤਖੇ ਸ਼ਾਂਤੀ ਕਿਉ ਲਹੈ।
ਬਈ ਹੁਣ ਮਹਾਰਾਜ ਸਰੀਰ ਛੱਡ ਕੇ ਸੱਚਖੰਡ ਚਲੇ ਗਏ ਤੇ ਦੱਸੋ ਫਿਰ ਸਿੱਖਾਂ ਨੂੰ ਸ਼ਾਂਤੀ ਕਿਵੇਂ ਹੋਵੇ।
ਨੀਠ ਨੀਠ ਅਵਲੋਕਤ ਭਰਾਤ।
ਤਾਂ ਹੌਲੀ ਹੌਲੀ ਮਸਾਂ ਮਸਾਂ ਰਾਤ ਬਤੀਤ ਹੋਈ ਹੈ।
ਸੋਖ ਅਧਿਕ ਤੇ ਬਿਤਹਿ ਨ ਰਾਤ।
ਬਈ ਇੰਨਾ ਦੁੱਖ ਹੈ, ਇੱਕ ਰਾਤ ਇੱਕ ਸਾਲ ਵਰਗੀ ਹੋ ਗਈ। ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੇ ਵੀ ਕਿਸੇ ਵੇਲੇ ਕਿਹਾ ਸੀ ਨਾ, ਇੱਕ ਘੜੀ ਨਾ ਮਿਲਤੇ ਤਾਂ ਕਲ ਯੁੱਗ ਹੋਤਾ। ਇਉਂ ਵੀ ਬਦਨ ਕਹੇ ਮੋਹਿ ਰਹਿਣ ਨਾ ਵਿਹਾਵੈ, ਨੀਂਦ ਨਾ ਆਵੈ ਬਿਨ ਦੋਖੇ ਗੁਰ ਦਰਬਾਰੇ ਜੀਓ। ਬਾਈ ਜਿਹਦਾ ਵਿਛੜ ਜਾਏ ਉਹਨੂੰ ਨੀਂਦ ਕਿੱਥੇ, ਉਹਨੂੰ ਟਿਕਾ ਕਿੱਥੇ ਹੈ।
ਰਾਤੀ ਮੈਂ ਕਰਕੇ ਇਸ਼ਨਾਨ।
ਫਿਰ ਸਿੱਖਾਂ ਨੇ ਅੰਮ੍ਰਿਤ ਵੇਲੇ ਰਾਵੀ ਵਿੱਚ ਇਸ਼ਨਾਨ ਕੀਤਾ ਹੈ, ਮਹਾਰਾਜ ਜੀ ਦੇ ਅਸਥਾਨ ਤੇ ਮੱਥਾ ਟੇਕਿਆ ਹੈ, ਅੰਮ੍ਰਿਤਸਰ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ ਹਨ।
ਗਮੋ ਕਰੀ ਸਤਿਗੁਰ ਕੇ ਥਾਨ। ਉਦਾ ਸਰੋਵਰ ਦਿਸ਼ਾ ਸੁਧਾਰੇ। ਮਨਹੁ ਕਿਰਨ ਰਣ ਹਾਰ ਧਾਰੇ।
ਮਨੋਂ ਕੋਈ ਰਾਜਾ ਜੰਗ ਵਾਸਤੇ ਚੜਿਆ ਹੋਵੇ ਤੇ ਉਹ ਜੰਗ ਹਾਰ ਜਾਏ।
ਹਮ ਪੂੰਜੀ ਜਨ ਬਨਕ ਗਵਾਈ।
ਤਾਂ ਜਿਵੇਂ ਕੋਈ ਬਾਣੀਆਂ ਉਹ ਵਪਾਰ ਕਰਨ ਵਾਸਤੇ ਜਾਵੇ ਤੇ ਉਹ ਆਪਣਾ ਧਨ ਸਾਰਾ ਗਵਾ ਦਵੇ।
ਤੈ ਬਨ ਮੈਂ ਸਭ ਵਸਤ ਲੁਟਾਈ।
ਕੋਈ ਜੰਗਲ ਵਿੱਚ ਦੀ ਲੰਘੇ, ਉਹ ਆਪਣਾ ਸਭ ਕੁਝ ਜੰਗਲ ਵਿੱਚ ਲੁਟਾ ਦਵੇ।
ਹਿਰਦੇ ਵਿਚਾਰਤ ਮਾਤਾ ਪਾਸ।
ਤਾਂ ਇਉਂ ਇਹ ਹਾਰੇ ਹੋਏ, ਲੁੱਟੇ ਹੋਏ, ਠੱਗੇ ਹੋਏ ਮਹਿਸੂਸ ਕਰ ਰਹੇ ਹਨ ਮਹਾਰਾਜ ਤੋਂ ਬਿਨਾਂ। ਸੋਚਦੇ ਹਨ ਵੀ ਹੁਣ ਆਪਣੀ ਮਾਂ ਕੋਲੇ ਕਿਵੇਂ ਵਾਪਸ ਜਾਵਾਂਗੇ,
ਕਰੇ ਸੂਲ ਸਭ ਬਾਗ ਪ੍ਰਕਾਸ਼।
ਕਿਹੜੇ ਮੂੰਹ ਨਾਲ ਦੱਸਾਂਗੇ ਵੀ ਮਾਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤੇ ਸੱਚਖੰਡ ਪਿਆਨਾ ਕਰ ਗਏ ਤੇ ਇਹ ਸਾਡੇ ਬਚਨ ਸੂਲੀ ਵਾਂਗ ਉਹਨਾਂ ਦੇ ਚੁੱਭਣਗੇ।
ਜਿਸ ਕੋ ਸੁਨਤ ਜਿਹਰ ਬਿਕਲਾਵਹਿ।
ਤਾਂ ਕਹਿੰਦੇ ਮਾਂ ਦੁਖੀ ਹੋਏਗੀ,
ਤੈਕ ਬੋਲਨ ਹਮਰੋ ਤਿਸ ਭਏ।
ਤਾਂ ਸਾਡਾ ਉਹਨਾਂ ਕੋਲੇ ਜਾ ਕੇ ਦੱਸਣਾ ਤ੍ਰਿਗਾਕਾਰ ਹੈ।
ਹਰਿ ਗੋਬਿੰਦ ਬਾਲ ਤਨ ਬੈਸਾ।
ਤਾਂ ਹਰਗੋਬਿੰਦ ਸਾਹਿਬ ਦੀ ਉਮਰ ਹਜੇ ਛੋਟੀ ਹੈ।
ਹਮ ਤੇ ਸੁਨੋ ਬਾਕ ਜਬ ਐਸਾ।
ਤਾਂ ਜਦੋਂ ਸਾਡੇ ਕੋਲੋਂ ਸੁਣਨਗੇ ਵੀ ਮਹਾਰਾਜ ਜੀ ਸੱਚਖੰਡ ਗਏ ਹਨ,
ਦੁਖੀ ਹੋਏ ਬਹੁ ਰੁਦ ਪ੍ਰਕਾਰ।
ਬਈ ਦੁਖੀ ਹੋਣਗੇ, ਪਿਓ ਦਾ ਤਾਂ ਦੁੱਖ ਹੁੰਦਾ ਹੀ ਆ ਨਾ, ਤੇ ਫਿਰ ਰੋਣਾ ਕਰਨਗੇ।
ਕਹਾ ਤੇਜ ਪਿਤ ਗੁਰੂ ਉਚਾਰੈ।
ਤਾਂ ਕਹਿਣਗੇ ਵੀ ਸਾਡੇ ਪਿਤਾ ਜੀ ਕਿੱਥੇ ਚਲੇ ਗਏ ਹਨ।
ਕਿਆ ਹਮ ਕਹੈ ਜੇਤੇ ਜਲ ਆਏ।
ਤਾਂ ਕੀ ਕਵਾਂਗੇ ਵੀ ਮਹਾਰਾਜ ਜੀ ਨੂੰ ਛੱਡ ਕੇ ਅਸੀਂ ਜਿਉਂਦਿਆਂ ਵਾਪਸ ਆ ਗਏ ਹਾਂ।
ਦਸਾ ਦੇਖ ਅਰ ਦੁਖ ਨ ਅਪਾਏ।
ਤਾਂ ਕਿਸ ਤਰ੍ਹਾਂ ਉਹਨਾਂ ਦੀ ਹਾਲਤ ਵੇਖਾਂਗੇ ਤੇ ਸਾਡੇ ਤੋਂ ਸਹਾਰਿਆ ਨਹੀਂ ਜਾਏਗਾ।
ਸਵਰਗ ਮਰਿਦਾ ਨਾ ਬ੍ਰਿਧਿਓ ਕਤਬਹੂ।
ਤਾਂ ਕਹਿੰਦੇ ਸਾਡਾ ਹਿਰਦਾ ਚਿੱਕੜ ਪਾਟਿਆ ਕਿਉਂ ਨਹੀਂ ਹੈ।
ਜਲ ਗੁਰ ਪ੍ਰੀਤਮ ਬਿਛਰੇ ਜਬਹੂ।
ਤਾਂ ਜਦੋਂ ਦੇ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਜਲ ਵਾਂਗ ਸਾਡੇ ਕੋਲੋਂ ਵਿਛੜ ਗਏ ਹਨ,
ਹਮ ਤੇ ਆਛੇ ਬਨ ਕੇ ਹਰਣ।
ਤਾਂ ਸਾਡੇ ਨਾਲੋਂ ਤਾਂ ਜੰਗਲ ਦੇ ਹਿਰਨ ਚੰਗੇ ਹਨ,
ਸੁਨਤ ਨਾਦ ਕੋ ਗ੍ਰਹਿ ਨਾ ਮਰਣ।
ਜਿਹੜੇ ਕੰਡੇ ਹੇੜੇ ਦੀ ਆਵਾਜ਼ ਸੁਣ ਕੇ ਤੇ ਜਿਉਣਾ ਛੱਡ ਦਿੰਦੇ ਹਨ।
ਪ੍ਰਗਟ ਜੋਨ ਕਿਆ ਕੀਟ ਪਤੰਗਾ।
ਸਾਡੇ ਨਾਲੋਂ ਤਾਂ ਟੇਢੀਆਂ ਜੂਨਾਂ ਦੇ ਕੀੜੇ ਪਤੰਗੇ ਚੰਗੇ ਹਨ,
ਪ੍ਰੀਤਮ ਹਿਤ ਜਾਰਤ ਨਿਜ ਅੰਗਾ।
ਉਹ ਆਪਣੇ ਪਿਆਰੇ ਵਾਸਤੇ ਆਪਣੇ ਅੰਗ ਸੜਾ ਲੈਂਦੇ ਹਨ।
ਨੀਰ ਬਹਿ ਰਹੇ ਨੀਰ ਬਹਿ ਰਹੇ ਤੇ ਮਨ ਨਿਹਾਰੋ।
ਸਾਡੇ ਨਾਲੋਂ ਤਾਂ ਮੱਛੀ ਚੰਗੀ ਹੈ ਜਿਹੜੀ ਪਾਣੀ ਚੋਂ ਨਿਕਲ ਕੇ ਮਰ ਜਾਂਦੀ ਹੈ।
ਵੇਦ ਪੁਰਾਣ ਨ ਕਰੇ ਅਬਾਰੋ।
ਤਾਂ ਦੇਰੀ ਨਹੀਂ ਲਾਉਂਦੀ, ਸਮਾਂ ਨਹੀਂ ਲਾਉਂਦੀ, ਜਦੋਂ ਪਾਣੀ ਚੋਂ ਕੱਢੋ ਉਸੇ ਵਕਤ ਮਰ ਜਾਂਦੀ ਹੈ।
ਭਰਮਵਰ ਤਜਹੇ ਨਹੀਂ ਗੰਧ ਸੁਭਾਊ।
ਭੌਰਾ ਸੁਗੰਧੀ ਲੈਣ ਦਾ ਸੁਭਾਅ ਛੱਡਦਾ ਨਹੀਂ ਹੈ।
ਪੁਸ਼ਪ ਕੇਤਕੀ ਭੇਦ ਜਾਊ।
ਤਾਂ ਕੇਤਕੀ ਦੇ ਫੁੱਲਾਂ ਦੇ ਵਿੱਚ ਬੇਸ਼ੱਕ ਬੰਨਿਆ ਜਾਂਦਾ ਹੈ।
ਹਮ ਪੰਚਹੁ ਤੇ ਪੰਚਹੁ ਜੀਵ।
ਬਈ ਸਾਡੇ ਵਰਗਾ ਕੋਈ ਭਾਗਾ ਮਾੜੇ ਭਾਗਾਂ ਵਾਲਾ ਕੌਣ ਹੋ ਸਕਦਾ ਸੀ? ਪੰਜੇ ਦੇ ਪੰਜੇ ਅਜੇ ਵੀ ਜਿਉਂਦੇ ਹਾਂ।
ਉਤਮ ਪ੍ਰੇਮ ਨਿਭਾਹ ਸਦੀਵ।
ਤਾਂ ਇਹ ਟੇਢੀਆਂ ਜੂਨਾਂ ਵਾਲਿਆਂ ਵੀ ਆਪਣੇ ਪ੍ਰੇਮੀ ਨਾਲ ਪ੍ਰੇਮ ਨਿਭਾਇਆ ਹੈ।
ਪ੍ਰਥਮ ਦੇਖ ਕਰ ਦੁਖ ਗੁਰ ਕੇਰੇ।
ਤਾਂ ਕਹਿੰਦੇ ਪਹਿਲਾਂ ਤਾਂ ਮਹਾਰਾਜ ਜੀ ਦਾ ਇੰਨਾ ਦੁੱਖ ਆਪਣੀਆਂ ਅੱਖਾਂ ਨਾਲ ਵੇਖਿਆ ਹੈ।
ਤਬ ਗੁਰ ਪਤਨੀ ਸੁਤ ਦੁਖ ਹੇਰੇ।
ਤਾਂ ਹੁਣ ਜਾ ਕੇ ਮਹਾਰਾਜ ਜੀ ਦੀ ਧਰਮ ਸੁਪਤਨੀ ਸਾਡੀ ਮਾਂ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਦੁੱਖ ਵੇਖਾਂਗੇ।
ਏਵ ਵਿਚਾਰਤ ਆਰਤ ਹੋਤੇ।
ਇਉਂ ਸੋਚਦੇ ਦੁਖੀ ਹੁੰਦੇ ਹਨ।
ਬਦਨ ਥਿਨ ਦੁਖ ਨਹੀਂ ਉਡੋਤੇ।
ਤਾਂ ਮੁਖ ਸੋਭਾ ਤੋਂ ਰਹਿਤ ਹੋ ਗਿਆ, ਹੁਣ ਚਿਹਰੇ ਤੋਂ ਕੋਈ ਪ੍ਰਕਾਸ਼ ਸੋਭਾ ਨਹੀਂ ਹੈ।
ਪ੍ਰਵੇਸ਼ੇ ਜਾਏ ਸੁਧਾਸਰ ਨਗਰੀ।
ਅੰਮ੍ਰਿਤਸਰ ਸਾਹਿਬ ਪਹੁੰਚ ਗਏ ਹਨ।
ਅਸ਼ਰੂ ਵਿਮੋਚਨ ਬਿਲੋਕਤ ਸਗਰੀ।
ਪੰਜਾਂ ਸਿੱਖਾਂ ਦੇ ਅੱਖਾਂ ਵਿੱਚੋਂ ਪਾਣੀ ਵਗ ਰਿਹਾ ਹੈ।
ਜੈ ਸ੍ਰੀ ਹਰਿ ਗੋਬਿੰਦ ਅਨੰਦਤ।
ਤਾਂ ਜਿੱਥੇ ਹਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਨੰਦ ਦੇ ਸਹਿਤ,
ਆਏ ਕਰੇ ਪਗ ਪੁੰਚਕ ਦਵੰਦਤ।
ਤਾਂ ਇਹ ਪੰਜੇ ਸਿੱਖ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚੇ ਹਨ।
ਬਿਨ ਕੋ ਗਿਣਤ ਗੁਰੂ ਜਬ ਗਏ।
ਤਾਂ ਇਹਨਾਂ ਵੇਖਿਆ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਿਨ ਗਿਣ ਰਹੇ ਸਨ ਵੀ ਕਿੰਨੇ ਦਿਨ ਹੋ ਗਏ ਅੱਜ ਮਹਾਰਾਜ ਪਿਤਾ ਸਤਿਗੁਰੂ ਨੂੰ ਸਾਡੇ ਕੋਲੋਂ ਗਿਆ ਹੋਇਆ,
ਏਕ ਬਿਰਹਿ ਤਿਨਹੁ ਕੇ ਭਏ।
ਤਾਂ ਕਿੰਨਾ ਸਮਾਂ ਹੋ ਗਿਆ ਵਿਛੜਿਆ ਹੋਇਆਂ ਨੂੰ।
ਕਰਤ ਪ੍ਰਤੀਖਨ ਕਬ ਇਤ ਆਵੈ।
ਬਈ ਉਮਰ ਤਾਂ ਛੋਟੀ ਆ ਨਾ, ਉਡੀਕਦੇ ਆ ਵੀ ਕਦੋਂ ਉਹ ਵੇਲਾ ਆਵੇਗਾ ਜਦੋਂ ਸਾਡੇ ਪਿਤਾ ਸਤਿਗੁਰੂ ਜੀ ਘਰੇ ਆਉਣਗੇ,
ਪ੍ਰਿਯ ਦਰਸ਼ਨ ਸੁੰਦਰ ਦਿਖਰਾਵੈ।
ਤਾਂ ਸੋਹਣੇ ਪਲੰਘ ਤੇ ਬਹਿ ਕੇ ਮਹਾਰਾਜ ਦਰਸ਼ਨ ਦੇਣਗੇ।
ਬੈਠੇ ਜਬ ਹੈ ਲਗਾਏ ਦੀਵਾਨ।
ਤੇ ਜਦੋਂ ਉਹ ਆ ਕੇ ਦੀਵਾਨ ਦੇ ਵਿੱਚ ਸਜਣਗੇ, ਮਹਾਰਾਜ ਜੀ ਤਖਤ ਤੇ ਬਿਰਾਜਣਗੇ, ਤਾਂ ਦਰਬਾਰ ਸਜੇਗਾ, ਕੀਰਤਨ ਹੋਵੇਗਾ, ਸੰਗਤਾਂ ਆਲੇ ਦੁਆਲੇ ਬਹਿ ਕੇ ਭੌਰਿਆਂ ਵਾਂਗੂ ਇਕੱਠੀਆਂ ਹੋ ਕੇ ਕੀਰਤਨ ਸੁਣਨਗੀਆਂ।
ਸਿੱਖ ਸੰਗਤ ਦਰਸੇ ਗਨ ਆਨ।
ਤਾਂ ਅਣਗਿਣਤ ਸੰਗਤਾਂ ਆ ਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਣਗੀਆਂ।
ਦੇਖੋ ਤਿਨਹੁ ਕੋ ਹੋਏ ਆਨੰਦਾ।
ਤਾਂ ਜਿਹੜਾ ਜਿਹੜਾ ਵੀ ਭਾਈ ਮਹਾਰਾਜ ਜੀ ਦੇ ਦਰਸ਼ਨ ਕਰਦਾ ਉਹਨੂੰ ਆਨੰਦ ਹੋ ਜਾਂਦਾ ਹੈ।
ਜਨਮ ਜਨਮ ਕੇ ਕਾਟੈ ਫੰਦਾ।
ਵੀ ਗੁਰੂ ਦਾ ਦਰਸ਼ਨ ਤਾਂ ਹੈ, ਜੰਮਾ ਜਨਮ ਮਰਨ ਦੀਆਂ ਫਾਹੀਆਂ ਕੱਟ ਦਿੰਦਾ ਹੈ।
ਮਨ ਉਦਾਸ ਤਬ ਪ੍ਰਾਪਤ ਸ਼ਾਂਤੀ।
ਇਹ ਜਿਹੜਾ ਮਨ ਉਦਾਸ ਹੈ, ਮਹਾਰਾਜ ਜੀ ਦੇ ਦਰਸ਼ਨ ਕਰਕੇ ਸ਼ਾਂਤੀ ਪ੍ਰਾਪਤ ਹੋਏਗੀ।
ਹੋਏ ਖੁਸ਼ੀ ਤਬ ਸੀਤਲ ਛਾਤੀ।
ਉਹ ਕਦੋਂ ਘੜੀ ਆਵੇਗੀ ਜਦੋਂ ਮਹਾਰਾਜ ਜੀ ਦੇ ਦਰਸ਼ਨ ਹੋਣਗੇ ਤੇ ਸਾਡਾ ਤਨ ਮਨ ਨਿਹਾਲ ਹੋ ਜਾਏਗਾ। ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾ ਸਾਹਮਣੇ। ਤਾਂ ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਉਹ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬਾਰੇ ਸੋਚ ਰਹੇ ਵੀ ਕਦੋਂ ਆਉਣਗੇ, ਤੇ ਸਿੱਖਾਂ ਨੇ ਆ ਕੇ ਕਹਿਣਾ ਵੀ ਉਹ ਤੇ ਸਰੀਰ ਸਮੇਤ ਸੱਚਖੰਡ ਚਲੇ ਗਏ, ਸਰੀਰ ਤਿਆਗ ਗਏ ਹਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਇੱਥੇ ਹੀ ਪ੍ਰਸੰਗ ਦੀ ਸੰਪੂਰਨਤਾ ਤੇ ਇੱਥੇ ਹੀ ਇਹ ਜਿਹੜੀ ਰਾਸ ਹੈ, ਚੌਥੀ ਜਿਲਦ ਹੈ, ਉਹ ਸੰਪੂਰਨ ਹੁੰਦੀ ਹੈ। ਇੰਨੀ ਬੇਨਤੀ ਪ੍ਰਵਾਨ ਭੁੱਲ।